ਕੱਲਾ ਪੈਸਾ ਕਮਾਉਣਾ ਸਭ ਕੁਝ ਨਹੀਂ ਹੁੰਦਾ। ਦੇਸ਼ ਵਾਸਤੇ, ਆਪਣੇ ਕੌਮ ਵਾਸਤੇ ਸਾਨੂੰ ਸਾਡੇ ਗੁਰੂਆਂ, ਪੀਰਾਂ, ਸ਼ਹੀਦਾਂ ਨੇ ਸਾਨੂੰ ਇਹ ਪ੍ਰੇਰਣਾ ਦਿੱਤੀ ਹੈ। ਮੇਰੇ ਵਰਗੇ ਕਮਲੇ ਬੰਦੇ ਨੂੰ ਕਿਸੇ ਨੇ ਪੁੱਛਿਆ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗਿਓਂ ਜਵਾਬ ਆਇਆ, ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾਹ ਲੈਂਦਾ। ਉਹ ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਵੀਰੋ, ਜੇ ਗੁਰੂ ਨਾਨਕ ਸਾਹਿਬ ਦੁਕਾਨ ਖੋਲ ਕੇ ਬਹਿ ਜਾਂਦੇ, ਹੱਟੀ ਖੋਲ ਕੇ ਬਹਿ ਜਾਂਦੇ, ਫਿਰ ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਫਿਰ ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ? ਫਿਰ ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ? ਫਿਰ ਉਦਾਸੀਆਂ ਉੱਤਰ, ਪੂਰਬ, ਪੱਛਮ, ਦੱਖਣ ਤੱਕ ਉਦਾਸੀਆਂ ਕਰਕੇ ਘਰ ਘਰ ਜਾ ਕੇ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਨੂੰ ਸਾਡੇ ਗੁਰੂਆਂ ਨੇ ਐਡਾ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਹੈ। ਸਾਡੇ ਕੋਲੇ ਦੇਵੀ ਦੇਵਤੇ, ਸਾਡੇ ਕੋਲੇ 33 ਕਰੋੜ ਦੇਵੀ ਦੇਵਤਿਆਂ ਦਾ ਮੁਲਕ ਹੈ। ਵੀਰੋ, ਕੋਈ ਵੀ ਧਰਮ ਜਿਹੜਾ ਉਹ ਮਨੁੱਖਤਾ ਦਾ ਸੁਨੇਹਾ ਦਿੰਦਾ ਹੈ, ਆਪਸ 'ਚ ਇਕੱਠੇ ਰਹਿਣ ਦਾ ਸੁਨੇਹਾ ਦਿੰਦਾ ਹੈ। ਰਸਤੇ ਅਲੱਗੋ ਅਲੱਗ ਨੇ, ਮੰਜ਼ਿਲ ਇੱਕੋ ਹੀ ਹੈ। ਰਸਤੇ ਅਲੱਗੋ ਅਲੱਗ ਹੋ ਸਕਦੇ ਨੇ, ਲੁਧਿਆਣੇ ਜਾਣਾ ਇੱਧਰ ਦੀ ਵੀ ਹੋ ਸਕਦੇ ਆ, ਪਰਲੇ ਪਾਸੇ ਦੀ ਵੀ ਹੋ ਸਕਦੇ ਆ, ਵਾਇਆ ਬਰਨਾਲਾ ਵੀ ਆ ਸਕਦੇ ਆ, ਪਰ ਜਦੋਂ ਇੱਕ ਪ੍ਰਮਾਤਮਾ ਇੱਕ ਹੈ, ਭਗਵਾਨ ਇੱਕ ਹੈ, ਰੱਬ ਇੱਕ ਹੈ, ਫਿਰ ਆਪਾਂ ਰਸਤਾ ਕੋਈ ਵੀ ਅਲੱਗ-ਅਲੱਗ ਹੋ ਸਕਦਾ। ਸੋ ਵੀਰੋ, ਆ ਹੁਣ ਜਿਹੜੀਆਂ ਚਾਰ ਚਾਰ ਰਾਉਂਡ ਹੋ ਗਏ ਵੋਟਾਂ ਦੇ, ਤੁਹਾਨੂੰ ਖੁਸ਼ਖਬਰੀ ਦੱਸ ਦਿੰਨਾ, ਇਹਨਾਂ ਚਾਰਾਂ ਚੋਂ ਹੀ ਮੋਦੀ ਹੋਰਾਂ ਦੀ ਤਾਨਾਸ਼ਾਹੀ ਨੂੰ ਲੋਕਾਂ ਨੇ ਭਗਾ ਕੇ ਮਾਰਿਆ। ਇਸੇ ਕਰਕੇ ਮੋਦੀ ਦੇ ਬੋਲਣ ਦਾ ਜਿਹੜਾ ਤਰੀਕਾ ਉਹ ਬਦਲ ਗਿਆ ਬਾਬਿਓ, ਬਦਲ ਗਿਆ। ਉਹ ਨਫ਼ਰਤੀ ਰਾਜਨੀਤੀ ਤੇ ਆ ਗਿਆ। ਹੁਣ ਕੋਈ 400 ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਇਹਨਾਂ ਦਾ ਬੇੜਾ ਵੀ ਨਹੀਂ ਪਾਰ ਹੋ ਰਿਹਾ ਇਸ ਵਾਰ ਤਾਂ। ਇਹ ਸਾਰਾ ਤੁਹਾਡੇ ਕਰਕੇ ਹੈ, ਤੁਸੀਂ ਪਿਆਰ ਦੇ ਰਹੇ ਹੋ। ਆ ਇੰਨੀ ਭਾਰੀ ਗਿਣਤੀ 'ਚ, ਆ ਗਰਮੀ 'ਚ, ਪਹਿਲੀ ਗੱਲ ਤਾਂ ਲੀਡਰ ਨਹੀਂ ਬਾਹਰ ਨਿਕਲਦਾ ਕੋਈ। ਤੁਸੀਂ ਦੇਖਿਆ ਹੋਣਾ ਸੁਖਬੀਰ ਬਾਦਲ ਨੇ ਛਤਰੀ ਲਵਾ ਰੱਖੀ ਹੈ ਤਾਂ ਕਹਿੰਦਾ ਵੀ ਕਿਤੇ ਧੁੱਪ ਨਾ ਲੱਗ ਜੇ। ਇਹ ਤਾਪਮਾਨ ਪੁੱਛ ਕੇ, ਟੈਂਪਰੇਚਰ ਪੁੱਛ ਕੇ ਬਾਹਰ ਨਿਕਲਦੇ ਆ, "How much is the temperature?" ਉਧਰੋਂ ਮੂਹਰੋਂ ਕਹਿੰਦੇ, "Sir, it's 42 degree Celsius." "Oh my God, it's too hot." ਜਦੋਂ 30 30 32 ਹੋਇਆ, ਉਦੋਂ ਦੱਸਿਓ, 2 ਘੰਟਿਆਂ ਵਾਸਤੇ ਪੰਜਾਬ ਬਚਾਵਾਂਗੇ। ਇਹ ਐਂ ਬਚਾਉਂਦੇ ਆ 2 ਘੰਟਿਆਂ 'ਚ। ਆਪਾਂ ਹੈਗੇ ਆ ਬੋਰ ਦੇ ਟੋਇਆਂ ਵਾਲੇ, ਆਪਾਂ ਹੈਗੇ ਖੇਤਾਂ ਵਾਲੇ। ਆ ਇੰਨੀ ਕੁ ਧੁੱਪ ਕੀ ਹੈ, ਝੋਨਾ ਲਾਉਣ ਨਾਲੋਂ ਤਾਂ ਜ਼ਿਆਦਾ ਔਖਾ ਕੰਮ ਨਹੀਂ। ਸੋ ਤੁਹਾਡੇ ਕੋਲੇ ਆ ਕੇ ਸੁਨੇਹਾ ਦਿੱਤਾ, ਜੇ ਚੰਗਾ ਲੱਗਿਆ ਸੁਨੇਹਾ ਤਾਂ ਸਾਡੇ ਹੱਕ 'ਚ ਫਤਵਾ ਦੇ ਦਿਓ, ਕਿਉਂਕਿ ਇਹਨਾਂ ਨੇ ਮੈਨੂੰ ਦੁਖੀ ਕਰ ਰੱਖਿਆ, ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ। ਇਹਨਾਂ ਨੂੰ ਦੁੱਖ ਹੋਰ ਕੋਈ ਨਹੀਂ ਹੈਗਾ। ਦੁੱਖ ਇਹ ਹੈ ਕਿ ਆਮ ਘਰਾਂ ਦੇ ਧੀਆਂ ਪੁੱਤ ਜਿਹੜੇ ਐਮਐਲਏ ਕਿਉਂ ਬਣ ਗਏ, ਮੁੱਖ ਮੰਤਰੀ ਕਿਉਂ ਬਣ ਗਏ, ਮੰਤਰੀ ਕਿਉਂ ਬਣ ਗਏ, ਆਹੀ ਦੁੱਖ ਇਹਨਾਂ ਨੂੰ, ਹੋਰ ਕੋਈ ਦੁੱਖ ਨਹੀਂ। ਜਦੋਂ 4 ਜੂਨ ਨੂੰ ਰਿਜ਼ਲਟ ਆਵੇ ਤਾਂ ਰਿਜ਼ਲਟ ਤੋਂ ਬਾਅਦ ਜਦੋਂ 13 ਦੀਆਂ 13 ਸੀਟਾਂ ਤੇ ਰਿਜ਼ਲਟ ਆਵੇ ਕਿ ਭਾਈ ਪੰਜਾਬ ਨੇ ਤਾਂ ਪਾਸਾ ਪਲਟਤਾ, ਪੰਜਾਬ ਬਣ ਗਿਆ ਹੀਰੋ, ਪੰਜਾਬ ਚੋਂ 13-0, ਉਸ ਤੋਂ ਬਾਅਦ ਜਿਹੜੇ 3 ਸਾਲ ਪਏ ਨੇ ਉਹ ਕੰਮ ਕਰਨ ਦਾ ਨਜ਼ਾਰਾ ਆਊਗਾ, ਕਿਉਂਕਿ ਇਹਨਾਂ ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਫੇਰ ਸੋਨੇ ਦੀ ਚਿੜੀ ਬਣਾਵਾਂਗੇ ਪੰਜਾਬ ਨੂੰ ਅਸਲੀ ਰੂਪ ਦੇ ਵਿੱਚ ਜਿਹੜਾ ਕੰਮ ਕਰਕੇ।